ਤੁਸੀਂ ਵੇਖ ਰਹੇ ਹੋ ਜੀ ਗੁਰਦੁਆਰਾ ਮਸਤੂਆਣਾ ਸਾਹਿਬ, ਜਿੱਥੇ ਸੰਤ ਆਤਰ ਸਿੰਘ ਦੀ ਬਰਸੀ ਮਨਾਈ ਜਾ ਰਹੀ ਹੈ, 99 ਸਾਲਾ ਬਰਸੀ।
ਕਿਸੇ ਨੇ ਬਣਾਇਆ ਹੈ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਮਸਤੂਆਣਾ ਸਾਹਿਬ ਬਰਸੀ ਮਨਾਈ ਜਾ ਰਹੀ ਹੈ ਤੇ ਇੱਥੇ ਸੰਗਤਾਂ ਦੀ ਭਾਰੀ ਆਮਦ ਹੈ। ਤੇ ਨਾਲ ਹੀ ਇਸੇ ਮੌਕੇ ਤੇ ਜਿਵੇਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਆਪਣੀਆਂ ਮੰਗਾਂ ਦੇ ਲਈ ਜਿਹੜਾ ਕਿ ਸੰਗਰੂਰ ਪੱਕਾ ਮੋਰਚਾ ਚੱਲ ਰਿਹਾ ਹੈ, ਉੱਥੋਂ ਇਸ ਜਗ੍ਹਾ ਤੇ ਆ ਕੇ ਸ਼ਿਰਕਤ ਕਰਕੇ ਬੇਰੁਜ਼ਗਾਰਾਂ ਵੱਲੋਂ ਆਪਣੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਆਪਣੇ ਚਾਰਟ ਪ੍ਰਿੰਟ ਹੱਥਾਂ ਦੇ ਵਿੱਚ ਫੜ ਕੇ ਬੇਰੁਜ਼ਗਾਰ ਸਾਥੀ ਖੜ੍ਹੇ ਹੋਏ ਹੈ।
ਬਣਾਉਣ ਵਾਲਾ ਬੰਦਾ ਕਿੰਨੇ ਬਣਾਇਆ?
ਇਹਨਾਂ ਦੇ ਆਪਣੀਆਂ ਮੰਗਾਂ ਪੰਜਾਬ ਦੇ ਸਿੱਖਿਆ ਤੇ ਸਿਹਤ ਵਿਭਾਗਾਂ ਦੇ ਵਿੱਚ ਭਰਤੀ ਕੀਤੀ ਜਾਵੇ, ਤਾਂ ਇਹਨਾਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਸੰਗਰੂਰ ਪੱਕੇ ਮੋਰਚੇ ਤੋਂ ਮਸਤੂਆਣਾ ਸਾਹਿਬ ਪਹੁੰਚੇ ਹੋਏ ਆ, ਖੜ੍ਹੇ ਹੋਏ ਆ, ਜਿਨ੍ਹਾਂ ਦੇ ਵਿੱਚ ਬੇਰੁਜ਼ਗਾਰਾਂ ਦੀਆਂ ਮੰਗਾਂ, ਮਾਸਟਰ ਕੈਡਰ ਲੈਕਚਰਾਰ ਦੀਆਂ ਪੋਸਟਾਂ, ਉਮਰ ਹੱਦ ਛੋਟ, 55% ਦੀ ਸ਼ਰਤ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਬੇਰੁਜ਼ਗਾਰ ਪਿਛਲੇ 38 ਦਿਨਾਂ ਤੋਂ ਪੱਕਾ ਮੋਰਚਾ ਚੱਲ ਰਿਹਾ ਹੈ। ਤੇ ਅੱਜ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸ਼ਹੀਦੀ ਸਭਾ ਦੇ ਵਿੱਚ ਬੇਰੁਜ਼ਗਾਰ ਫਤਿਹਗੜ੍ਹ ਸਾਹਿਬ ਜਾ ਕੇ ਹਾਜ਼ਰੀ ਲਵਾ ਕੇ ਆਏ ਸੀ ਮਾਘੀ ਦੇ ਮੌਕੇ ਤੇ ਸ੍ਰੀ ਮੁਕਤਸਰ ਸਾਹਿਬ, ਤਾਂ ਇੱਥੇ ਵੀ ਬੇਰੁਜ਼ਗਾਰਾਂ ਨੇ ਆਪਣਾ ਇਹ ਕੰਪੇਨ, ਇਹ ਮੁਹਿੰਮ ਚਲਾਈ ਹੈ, ਤਾਂ ਜੋ ਪੰਜਾਬ ਦੇ ਉਹਨਾਂ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਅਸਲ ਦੇ ਵਿੱਚ ਬੇਰੁਜ਼ਗਾਰਾਂ ਦੀਆਂ ਮੰਗਾਂ ਕੀ ਹੈ, ਸਰਕਾਰ ਜਿਹੜੇ ਵਾਅਦੇ ਦਾਅਵੇ ਕਰ ਰਹੀ ਹੈ ਉਹਨਾਂ ਦੀ ਸੱਚਾਈ ਕੀ ਹੈ। ਦੂਰ ਤੱਕ ਸੰਗਤਾਂ ਮੈਂ ਤੁਹਾਨੂੰ ਦਿਖਾ ਰਿਹਾ, ਸੰਗਤਾਂ ਦੀ ਆਮਦ ਹੈ ਤੇ ਇੱਧਰ ਬੇਰੁਜ਼ਗਾਰ ਆਪਣੀਆਂ ਮੰਗਾਂ ਸੰਬੰਧੀ ਖੜ੍ਹੇ ਹੋਏ ਨੇ, ਜਿਨ੍ਹਾਂ ਦੀਆਂ ਮੰਗਾਂ ਸਿੱਖਿਆ ਤੇ ਸਿਹਤ ਦੇ ਵਿੱਚ ਪੋਸਟਾਂ, ਉਮਰ ਹੱਦ ਛੋਟ ਹੈ, ਲੈਕਚਰਾਰ ਮਾਸਟਰ ਕੇਡਰ ਦੀਆਂ ਪੋਸਟਾਂ ਨੇ, ਸਿੱਖਿਆ ਕ੍ਰਾਂਤੀ ਕੀ ਹੈ, ਇਸ ਦਾ ਜਿਹੜਾ ਇਹਨਾਂ ਬੇਰੁਜ਼ਗਾਰਾਂ ਵੱਲੋਂ ਜਨਾਜ਼ਾ ਕੱਢਿਆ ਜਾ ਰਿਹਾ ਹੈ। ਸੋ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।